ਵਿਹਲੇ ਤਾਂ ਹੈ, ਵਿਹਲਾ ਤਾਂ ਜੀ ਅੱਜ। ਬਾਈ ਤੂੰ ਕਹੂੰਗਾ ਨਾ ਉਦਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਅੱਜ ਨਵੇਂ ਬਲੌਗ ਮਾ ਤੁਹਾਡਾ ਸਵਾਗਤ ਹੈ ਫੇਰ ਤੋਂ ਜੀ। ਅੱਜ ਸਵੇਰੇ ਜੀ ਅਸੀਂ ਵਿਹਲਾ ਤਾਂ ਜੀ ਅੱਜ ਮੈਂ ਘਰਾਂ, ਮੌਸਮ ਹੈਗਾ ਤਾਂ ਥੋੜ੍ਹਾ ਜਿਹਾ ਖਰਾਬ ਆ, ਯਾਨੀ ਕਿ ਲੇਟ ਉੱਠਿਆ ਜੀ। ਉਹ ਤੋਂ ਬਾਅਦ ਲੱਖੀ ਬਾਈ ਆ ਗਿਆ ਚੱਕੀ ਵਾਲਾ, ਜਿਹਦੇ ਕੋਲ ਮੈਂ ਲੱਗਿਆ ਵਾ ਤਾ ਜੀ, ਕਹਿੰਦਾ ਵੀ ਖੈੜ ਤੇ ਦਵਾਈ ਲੈ ਕੇ ਆਉਣੀ ਜੀ। ਸਰੀਰ 'ਚ ਥੋੜ੍ਹੀ ਜਿਹੀ ਤੇ ਪ੍ਰੋਬਲਮ ਚੱਲਦੀ ਜੀ 1.5-2 ਮਹੀਨੇ ਤੋਂ, ਹੁਣ ਤਾਂ ਸੈੱਟ ਆ, ਦੋ ਵਾਰ, ਦੂਜੇ ਵਾਰ ਆਇਆ। ਉਹਦੇ ਬਾਅਦ ਉੱਥੇ ਤਾਂ ਕੋਈ ਦਿਖਾ ਨਹੀਂ ਸਕੇ ਅਸੀਂ ਮਾੜਾ ਮੋਟਾ, ਆਉਂਦੇ ਹੋਏ ਫਰਿੱਜ ਵੀ ਦੇਖਿਆ ਅਸੀਂ, ਬਾਈ ਨੇ ਫਰਿੱਜ ਲੈਣਾ ਦੁਕਾਨ ਵਾਸਤੇ ਘਰਾਂ। ਬਾਕੀ ਇੱਕ ਦਵਾਈ ਸਾਨੂੰ ਮਿਲੀ ਨਹੀਂ ਤੀ ਬਾਈ ਉੱਥੇ ਖੈੜ ਹਸਪਤਾਲ 'ਚ। ਉਹਦੇ ਬਾਅਦ ਅਸੀਂ ਚੰਡੀਗੜ੍ਹ ਲੈ ਗਏ 11 ਚੋਂ। ਇੱਕ ਦਵਾਈ, ਇੱਕ ਪੱਤੇ ਵਿੱਚ ਚੰਡੀਗੜ੍ਹ ਘੁੰਮਣਾ ਪਿਆ ਸਾਨੂੰ। ਬਾਕੀ ਦਾ ਹਸਪਤਾਲ 'ਚ ਬਾਈ ਸਾਰੀ ਮਿਲ ਗਈ। ਬਾਕੀ ਅਸੀਂ ਆਉਂਦੇ ਹੋਏ ਫਰਿੱਜ ਵੀ ਦਿਖਾਏ ਆ, ਬਾਈ ਕਹਿੰਦਾ ਫਰਿੱਜ ਦੇਖਣੇ ਆ ਫਿਰ ਹੋਰ ਵੀ। ਹੁਣ ਬਾਈ ਅਸੀਂ ਕਿਹਾ ਪ੍ਰਸ਼ਾਦਾ ਛਕ ਲਈਏ, ਬਾਕੀ ਤੁਹਾਨੂੰ ਮਿਲਦੇ ਆ, ਦੱਸਿਆ ਹੀ ਤੁਹਾਨੂੰ ਵੀ ਖੇਤਾਂ 'ਚ ਮਿਲਦੇ ਆ। ਬਾਈ ਪ੍ਰਸ਼ਾਦਾ ਆ ਗਿਆ। ਆਹ ਪ੍ਰਸ਼ਾਦਾ ਬਾਈ, ਲੱਖੀ ਬਾਈ ਪਾਉਣ ਲੱਗਿਆ ਵਾ, ਲੱਖੀ ਬਾਈ ਪਾਉਂਦਾ ਬਾਈ। ਆਹ ਹੈਗਾ ਰਾਇਤਾ। ਬਾਲਟੀ ਦੇਤੀ ਹੈ।
ਬਾਲਟੀ ਆ ਗਈ।
ਸਰਪੰਚ ਵਾਲੀ ਬਾਲਟੀ ਆ ਗਈ। ਚਲੋ ਬਾਈ, ਹੁਣ ਛਕ ਲਈਏ ਪ੍ਰਸ਼ਾਦਾ ਅਸੀਂ। ਕੁਆਲਿਟੀ ਬੜੀ ਘੈਂਟ ਚੀਜ਼ ਹੈ ਬਾਈ। ਦਾਲ ਮੱਖਣੀ ਕਰਾਈ ਹੈ, ਚਾਚਾ ਕਹਿੰਦਾ ਦਾਲ ਮੱਖਣੀ ਖਾਣੀ, ਮੈਂ ਭਾਈ ਚਲੋ ਜੋ ਤੁਹਾਡਾ ਜੀ ਕਰਦਾ ਉਹ ਖਾਓ ਪੀਓ ਭਾਈ, ਇੰਜੋਏ ਕਰੋ ਬਾਈ। ਖਾਓ ਪੀਓ ਚਾਚੇ, ਸਟੈਂਡਰਡ ਦਾ ਵਧੀਆ, ਕਿਆ ਲੈ ਕੇ ਜਾਣਾ ਯਾਰ ਉਰੇ ਤੇ।
ਉਹੀ ਤਾਂ ਗੱਲ ਆ।
ਖਾਲੀ ਹੱਥੀਂ ਗਿਆ ਸਿਕੰਦਰ, ਖਾਲੀ ਹੱਥੀਂ ਜਾਣਾ ਬਾਈ। ਖਾ ਪੀ ਲਓ ਆਪਣਾ, ਨਜ਼ਾਰੇ ਲਓ ਜ਼ਿੰਦਗੀ ਦੇ। ਪ੍ਰਸ਼ਾਦ।
ਠੀਕ ਆ, ਹੁਣ ਬੰਦ ਕਰ ਦੇ।
ਹਾਂਜੀ ਬਾਈ, ਰੋਟੀ ਪਾਣੀ ਛਕ ਲਿਆ, ਗੁੜ ਵਾਲੀ ਪੀ ਲਈ ਚਾਹ ਤੇ ਹੁਣ ਚੱਲਦੇ ਆਂ ਘਰ ਨੂੰ। ਆਹ ਢਾਬੇ ਦਾ ਐਡਰੈਸ ਬਾਈ। ਬਹੁਤ ਵਧੀਆ ਬਾਈ ਢਾਬਾ। ਪ੍ਰਸ਼ਾਦਾ ਬੜਾ ਘੈਂਟ ਬਣਾਇਆ ਬਾਈ ਕਿਸੇ ਨੇ। ਪ੍ਰਸ਼ਾਦੇ ਨੇ ਬਹਿ ਜਾ ਬਹਿ ਜਾ ਕਰਾਤੀ। ਪ੍ਰਸ਼ਾਦੇ ਨੇ ਬਹਿ ਜਾ ਬਹਿ ਜਾ ਕਰਾਤੀ ਬਾਈ ਪ੍ਰਸ਼ਾਦੇ ਨੇ। ਹਾਂ ਲੱਖੀ ਚਾਚੇ, ਆ ਗਿਆ ਆਨੰਦ?
ਬਾਈ।
ਹੈਂ, ਪ੍ਰਸ਼ਾਦਾ ਕਿੰਨਾ ਘੈਂਟ ਬਣਾਇਆ? ਗੁੜ ਵਾਲੀ ਚਾਹ ਬੜੀ ਘੈਂਟ ਲੱਗੀ ਹੈ ਨਾ ਬਾਈ। ਦਾਲ ਹੈਂ?
ਬਾਈ ਦੀ ਸਰਵਿਸ ਬਹੁਤ ਵਧੀਆ ਨਾ।
ਹਾਂ ਬਾਈ, ਤਾਂ ਗੱਲ ਮਿੰਟ ਮਿੰਟ ਬਾਅਦ ਪੁੱਛਦੇ ਆ ਬਾਈ, ਕੋਈ ਚੀਜ਼ ਘਾਟ ਵਾਧ ਬਾਈ।
ਜਿਹੜੀ ਕਿ ਰੋਪੜ ਤੋਂ ਲੈ ਕੇ ਖਰੜ ਤੱਕ ਮੈਨੂੰ ਇਹਨਾਂ ਦੀ ਬਾਈ ਸਰਵਿਸ ਵਧੀਆ ਲੱਗਦੀ ਆ, ਤੇ ਬਾਕੀ ਉਹ ਵੀ ਬਾਈ ਬਹੁਤ ਵਧੀਆ ਹਰੇਕ ਚੀਜ਼ ਬਣਾਉਂਦੇ ਆ।
ਗਿਆਨੀ ਧਿਆਨੀ ਬੰਦੇ ਆ ਬਾਈ।
ਬਹੁਤ ਵਧੀਆ।
ਮੈਂ ਗੱਲ ਤਾਂ ਹੈ ਵੀ ਗਿਆਨੀ ਧਿਆਨੀ ਬੰਦੇ ਆ ਬਾਈ।
ਹਾਂ।
ਮੈਂ ਤਾਂ ਆਪ ਇੱਕ ਦੋ ਵਾਰ ਹੀ ਖਾ ਕੇ ਗਿਆ, ਵਧੀਆ।
ਹੂੰ।
ਬਾਕੀ ਸਬਜ਼ੀ ਬਾਈ ਬੜੀ ਘੈਂਟ ਤੀ, ਪ੍ਰਸ਼ਾਦਾ ਬਾਈ, ਗੁੜ ਵਾਲੀ ਚਾਹ ਬੜੀ ਘੈਂਟ ਤੀ, ਹੈਂ, ਨਜ਼ਾਰਾ ਲਿਆ ਤਾ।
ਅੱਛਾ ਸਬਜ਼ੀ ਗੁੜ ਵਾਲੀ ਚਾਹ ਬਹੁਤ ਵਧੀਆ। ਬਹੁਤ ਸੋਹਣੀ।
ਚਲੋ ਹੁਣ ਲੇਟ ਹੋ ਗਏ, ਦਿਹਾੜੀ ਹੋ ਲੱਗ ਗਈ ਅੱਜ, 2 ਵੱਜ ਗਏ, 8:15 ਵਜੇ ਤੁਰੇ ਤੇ ਬਾਈ ਅਸੀਂ, ਪਰ ਟਾਈਮ ਲੱਗ ਗਿਆ ਬਾਈ ਸਾਨੂੰ, ਡਾਕਟਰ ਕੋਲ ਟਾਈਮ ਲੱਗ ਗਿਆ ਅੱਜ।
ਹਾਂ, ਬਹੁਤ ਵਧੀਆ।
ਕਹਿੰਦੇ ਵੀ ਅੱਜ 12 12:30 ਵਜੇ ਤੱਕ ਬੈਠਦਾ ਤਾਂ ਹੀ ਲੋਕ ਆ ਗਏ, ਕਹਿੰਦੇ ਫਿਰ ਰਾਤ ਇੱਕ ਇੱਕ ਦਿਨ ਉਹ ਕਰਦਾ।
ਹੂੰ।
ਚਲੋ ਬਾਈ ਚੱਲਦੇ ਆ ਹੁਣ ਘਰ ਨੂੰ। ਚੱਲ ਬਾਈ ਲੱਖੀ ਬਾਈ, ਚੱਕ ਆਪਣੀ ਹੋਂਡਾ ਸਿਟੀ। ਤੂੰ ਕਹੂੰਗਾ ਨਾ ਉਦਾਂ ਪਾ ਦੇਣੇ ਸੀ ਪੈਸੇ, ਠੀਕ ਆ, ਬੇਫਿਕਰ ਹੈ
ਇਹ ਤਾਂ ਬਹੁਤ ਆ।
ਬਾਈ। ਟੈਂਕੀ ਫੁੱਲ ਕਰਾਉਣ ਲੱਗੇ ਅਸੀਂ ਸਕੂਟਰੀ ਦੀ। ਕਿੰਨੇ ਦਾ ਪੈ ਜਾਊਗਾ? 300 ਦਾ ਹੀ ਪੈਣਾ ਮੈਨੂੰ ਲੱਗਦਾ,
299 ਦਾ ਹੋ ਗਿਆ।
300 ਦਾ ਹੀ ਪੈਣ ਲੱਗੇ, ਪੂਰਾ 300 ਦਾ ਪੈ ਗਿਆ ਬਾਈ। ਲੈ ਢੱਕਣ ਲਾ ਦੇ ਮੇਰਾ ਵੀਰ, ਤੇਲ ਪਵਾ ਲਿਆ, ਹੁਣ ਆਰਾਮਦਾਰੀ ਆ
ਤੇ ਮੈਂ ਲਾ ਲਾ ਲਾ।
ਬਾਈ। ਸਾਡਾ ਪਲਾਨ ਹੈਗਾ ਸਕੂਟਰੀ 'ਤੇ ਜਾਣ ਦਾ ਹਰਿਮੰਦਰ ਸਾਹਿਬ ਨੂੰ। ਲੱਖੀ ਚਾਚੇ ਹੈਗਾ ਨਾ, ਸਕੂਟਰੀ 'ਤੇ ਜਾਉਂਗੇ ਬਾਈ ਹਰਿਮੰਦਰ ਸਾਹਿਬ ਨੂੰ ਅਸੀਂ। ਆਹ ਸ਼ਨੀ ਐਤਵਾਰ ਦਾ ਸਾਡਾ ਪਲਾਨ ਬਣਦਾ, ਜੇ ਮਹਾਰਾਜ ਸੁੱਖ ਰੱਖੇ। ਬਾਕੀ ਘਰ ਨੂੰ ਚੱਲਦੇ ਬਾਈ। ਖੈੜ ਤੇ ਆ ਕੇ ਘਰ ਨੂੰ ਆ ਗਏ, ਸਾਨੂੰ ਦੁਬਾਰੇ ਚੱਕਣੀ ਪੈ ਗਈ ਮਸ਼ੀਨ। ਉਹ ਬੰਦੇ ਕਹਿੰਦਾ ਵੀ ਮੈਂ ਦੇਖਦਾ ਤੁਹਾਡੀਆਂ ਮਾਲ ਵਾਲਿਆਂ ਦੇ ਵੀਡੀਓ ਆ, ਵੀ ਬਾਬੇ ਯਾਰ ਮੇਰੀਆਂ ਛਟੀਆਂ ਲਾ ਦੇ। ਉਹ ਕਹਿੰਦਾ ਵੀ ਮੈਂ ਸਾਰਿਆਂ ਦੀ ਵੀਡੀਓ ਦੇਖਦਾ ਮਾਲਾਂ ਤੇ। ਮੈਂ ਕਿਹਾ ਬਾਈ ਯਾਰ ਉਹਨੂੰ ਵੀਡੀਓ ਦੇਖਿਆ, ਕਹਿੰਦਾ ਛਟੀਆਂ ਲਾਉਂਦਾ। ਮੈਂ ਕਿਹਾ ਬਾਈ ਯਾਰ ਮੈਂ ਲਾਉਂਦਾ ਤਾਂ ਹੈਗਾ ਤਾਂ, ਪਰ ਮੈਂ ਕਿਹਾ ਮੈਂ ਬੰਦ ਕਰਤਾ ਹੁਣ ਕੰਮ। ਕਹਿੰਦਾ ਬਾਈ ਨਹੀਂ ਯਾਰ, ਕਹਿੰਦਾ ਮੇਰੀ 600-700 ਛਟੀਆਂ ਮੇਰੀ ਲਾ ਦੇ। ਕਹਿੰਦਾ ਬਾਈ ਮਿੰਨਤਾਂ ਹੀ ਕਰਨ ਲੱਗਾ, ਮੈਂ ਉਹਨੂੰ ਜਵਾਬ ਦੇ ਦਿੱਤਾ। ਮੈਂ ਬਾਈ ਮੈਂ ਤਾਂ ਮਸ਼ੀਨ ਬੰਦ ਕਰਤੀ, ਲਾਉਣੀ ਖੇੜੀ ਓ ਬਾਈ। ਮੈਂ ਕਿਹਾ ਯਾਰ ਨਹੀਂ ਤੂੰ ਹੋਰ ਤੇ ਲਵਾ ਲਾ ਵੀ ਤੈਨੂੰ ਬੰਦੇ ਦਊਂਗਾ। ਕਹਿੰਦਾ ਨਹੀਂ ਬਾਈ, ਕਹਿੰਦਾ ਮੈਂ ਤੇਰੇ ਤੇ ਲਾਉਣੀ ਆ। ਕਹਿੰਦਾ ਮੈਂ ਕਹਿਣਾ ਹੀ ਨਹੀਂ ਕਿਸੇ ਨੂੰ। ਫਿਰ ਮੈਂ ਮੁੱਕਰ ਗਿਆ ਤਾਂ ਬਾਈ ਮਾਈ ਨੂੰ ਮੈਂ ਕਿਹਾ, ਮੈਂ ਕਿਹਾ ਮਾਈ ਲਾਉਣੀ ਆ। ਮਾਈ ਕਹਿੰਦਾ ਬਾਈ ਇਹਨੇ ਬੰਦੇ ਨੇ ਪਹਿਲਾਂ 300 ਛਟੀ ਲਿਆਂਦੀ ਸਾਨੂੰ। ਮਾਈ ਕਹਿੰਦਾ ਬਾਈ ਚੱਲ ਲਾ ਦਿੰਦੇ ਵੀ ਦੇਖ ਲਾ। ਮੈਂ ਕਿਹਾ ਮਾਈ ਹੁਣ ਤਾਂ ਯਾਰ ਬਰਮੇ ਬੁਰਮੇ ਬੰਨ ਤੇ ਵੀ ਕਾਹਨੂੰ ਮਸ਼ੀਨ ਕੱਢਣੀ ਆ ਬਾਹਰ। ਫਿਰ ਉਹ ਬਾਅਦ ਬਾਈ ਮਨਸੂਏ ਵਾਲੇ ਦਾ ਬੰਦੇ ਦਾ ਫੋਨ ਆ ਗਿਆ, ਕਹਿੰਦਾ ਬਾਈ 2 ਕਿੱਲੇ ਉੱਥੇ ਲਾਉਣੇ ਆਸਰੋਂ। ਮੈਂ ਕਿਹਾ ਨਾਲ ਤੈਨੂੰ ਦੱਸਿਆ ਵੀ ਅਸੀਂ ਤਾਂ ਬੰਦ ਕਰਤਾ ਪ੍ਰੋਜੈਕਟ ਹੁਣ। ਆਏ ਆ ਬਾਈ ਬੰਦੇ ਘਰ ਆਈ ਜਾਂਦੇ, ਮੈਂ ਪਰਸੋਂ ਬੰਦ ਕਰਤਾ, ਕੱਲ੍ਹ ਮੈਂ ਕਲਮ ਲਾ ਕੇ ਆਇਆ ਤਾ ਕਿਸੇ ਬੰਦੇ ਦੀ, ਰਿਸ਼ਤੇਦਾਰ ਦੀ। ਹੁਣ ਬੰਦੇ ਆਉਣ ਲੱਗ ਗਏ, ਕਹਿੰਦੇ ਬਾਈ ਨਹੀਂ ਲੇਬਰ ਨਹੀਂ ਮਿਲਦੀ, ਕਾਹਨੂੰ ਯਾਰ ਤੂੰ ਐਂ ਕਰਦਾ। ਹੁਣ ਸਾਨੂੰ ਫੇਰ ਹਥਿਆਰ ਚੱਕਣਾ ਪੈ ਗਿਆ। ਮੈਂ ਕਿਹਾ ਫਿਰ ਚਲੋ 5-7 ਦਿਨ ਲਾ ਦਿੰਦੇ ਜੇ। ਉਹ ਵੀ ਕਹਿੰਦਾ ਬਾਈ ਬਾਕੀ ਤਾਂ ਸਾਡੇ ਆਲੇ ਦੁਆਲੇ ਸਾਰੇ ਛਟੀਆਂ ਟੋਏ ਭਰ ਗਏ ਜਿਹੜੇ ਵੇਚਦੇ ਤੇ ਭਲਿਆਣ ਰੋਡ ਤੇ। ਆਹ ਮਨਸੂਈ ਵਾਲਾ ਬਾਈ ਫਿਰ ਆ ਗਿਆ ਉੱਥੇ, ਬਲਦੇਵ ਚਾਚਾ ਲੱਗਿਆ ਵਾ, ਕਹਿੰਦਾ ਲਾ ਦੋ ਕਾਹਨੂੰ ਹੁਣ। ਅਸੀਂ ਤਾਂ ਬਾਈ ਫੇਰ ਬੰਦ ਕਰਤਾ ਤਾ, ਦੁਬਾਰੇ ਸਾਨੂੰ ਮਸ਼ੀਨ ਕੱਢਣੀ ਪਈ ਬਾਈ। ਬਾਕੀ ਮਾਏ ਟੋਏ ਮਾਰਦਾ ਸੀ, 4 ਕੁ ਵਜੇ ਆਏ ਬਾਈ, 600 ਛਟੀ ਲਾਉਣੀ ਆ ਉਰੇ। ਸਮਝੋ ਵੀ 50 40 ਕੁ ਛਟੀਆਂ ਲੱਗ ਗਈਆਂ ਬਾਈ, ਨਾਲ ਦੀ ਨਾਲ ਧੋਤੀ, ਦੂਜੀ ਲਾਈਨ ਆ ਗਈ। ਉਹ ਜਿੱਥੇ ਬਾਈ ਦਰਖਤ ਦਿਖਦੇ ਆ ਫਲਾਂ ਦੇ, ਉੱਥੇ ਤੱਕ ਐਂਡ ਆ। ਆਹ ਖੱਤੀ ਸਰੋਂ ਵਾਲੀ ਖੱਤੀ ਵੀ ਆ ਬਾਈ, ਤੇ ਆਹ ਕਣਕ ਇੱਧਰ ਨੂੰ ਆ ਬਾਈ, ਇਹ ਪਿੱਪਲ ਤੱਕ, ਖੂਹ ਤੱਕ ਜਿੱਥੇ ਗੱਡੀ ਖੜੀ। ਬਾਕੀ ਮਿਲਾਉਂਦੇ ਤੁਹਾਨੂੰ ਮਾਈ ਨੂੰ। ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਮਾਈ ਨੇ ਬਾਈ ਫੇਰ ਹਥਿਆਰ ਚਕਾ ਤੇ ਮਾਈ, ਚਕਾ ਤੇ ਹੈ। ਲੋਕਾਂ ਨੇ ਕਹਿਣਾ ਤਾਂ ਊਈਓ ਬੰਦ ਕਰੀ ਜਾਂਦੇ, ਊਈਓ ਰੱਖੀ ਜਾਂਦੇ, ਕਿਆ ਗੱਲ ਆ ਮਾਈ?
ਲਾਉਣੀਆਂ ਪੈ ਗਈਆਂ।
ਲਾਉਣੀਆਂ ਪੈ ਗਈਆਂ ਨਾ ਬਾਈ, ਮਜਬੂਰੀ ਪੈ ਗਈ ਯਾਰ। ਗੁਆਂਢੀ ਬੰਦੇ ਤੇ ਬਾਈ, ਨਾਲ ਦੇ ਪਿੰਡ ਦੇ, ਸਾਡੇ ਖੇੜੀ ਦੇ, ਉਹਦੇ ਕਰਕੇ ਬਾਈ ਛੱਟੀ ਲਾਉਣੀ ਪੈ ਗਈ। ਇਸ ਤਾਂ ਨਹੀਂ ਪੈਕ ਕਰਕੇ ਰੱਖਤੀ ਤੀ ਮਸ਼ੀਨ। ਬਾਈ ਕੋਈ ਗੱਲ ਨਹੀਂ, ਤਸੱਲੀ ਬਖਸ਼ ਕੰਮ ਕਰ, ਕੱਲ੍ਹ ਨੂੰ ਨਿਬੜ ਜੂਗਾ। ਇਹ ਕਿਹੜਾ ਛੱਟੀ ਬਹੁਤੀ ਆ, ਹੈਂ? ਕੋਈ ਗੱਲ ਬਾਈ, ਅੱਜ 3 ਕੁ ਵਜੇ ਲੱਗਿਆ ਸੀ, ਪਹਿਲਾਂ ਤੁਹਾਨੂੰ ਦੱਸਿਆ ਵੀ ਚੰਡੀਗੜ੍ਹ ਗਏ ਤੇ ਕੰਮ ਮਾੜਾ ਜਿਹਾ, ਉਹਦੇ ਕਰਕੇ ਬਾਈ ਕਹਿੰਦੇ ਲਾ ਦਿਓ, ਇਸ ਤਾਂ ਬਾਈ ਬੰਦ ਕਰਕੇ ਰੱਖਤਾ ਸਿਸਟਮ ਇਹ। ਬਾਕੀ ਮਾਈ ਨਿਸ਼ਾਨੀਆਂ ਲਾ ਦੇ, ਤੇ ਬਾਅਦ ਇੱਕ ਲਾਈਨ ਹੋਰ ਆਊਗੀ, ਦੋ ਹੈਂ। ਚੱਲ ਕੋਈ ਗੱਲ ਨਹੀਂ, ਜਿੰਨੇ ਨਿਕਲ ਗਈਆਂ ਇੱਕ ਚਾਰ, ਚੱਲ ਜਿੰਨਾ ਨਿਕਲ ਗਿਆ। ਬਾਕੀ ਹਨੇਰਾ ਵੀ ਹੋਣ ਲੱਗਿਆ, ਬੱਦਲ ਹੋਇਆ ਹੋਇਆ ਮਾਈ ਅੱਜ ਤਾਂ, ਕਿ ਨਹੀਂ? ਹੈਂ? ਮੀਂਹ ਜਾ ਮੈਂ ਤੋਦ ਨਹੀਂ ਜਾਣਾ, ਮੀਂਹ ਕਿਆ ਪੈਣਾ ਮਾਈ। ਮਿਲਦੇ ਆ ਬਾਈ। ਦਿਨ ਗਿਆ ਛਿਪ, ਹਨੇਰਾ ਹੋ ਗਿਆ, 100 ਬੂਟਾ ਲਾਤਾ ਹੈ ਮਾਈ।
100 ਬੂਟਾ ਲੱਗ ਗਿਆ।
100 ਬੂਟਾ ਲੱਗ ਗਿਆ ਆ ਕੇ। ਚੱਲ ਠੀਕ ਆ ਮਾਈ, ਲਾਹੇ ਦੇ ਹੀ ਆ ਜਿਹੜਾ ਲੱਗ ਗਿਆ 100 ਬੂਟਾ, ਠੀਕ ਨੀ?
ਕੱਲ੍ਹ ਨੂੰ ਲੱਗ ਜਾਣੇ।
ਕੱਲ੍ਹ ਨੂੰ ਲਾ ਦੂੰਗੇ 12-1 ਵਜੇ ਤੱਕ। ਬਾਈ ਕਹਿੰਦਾ ਹੋਰ ਵੀ ਲਵਾਉਣੀ ਪੈਣੀ 100, 150 ਕਿਤੇ। ਹਾਂ, ਹੈਂ?
ਟੋਆ ਮਾਰਾਂਗੇ, ਟੋਆ ਵੱਜ।
ਹਾਂ, ਬਾਈ ਕਹਿੰਦਾ ਵੀ ਹੋਰ ਪਾਸੇ ਵੀ ਲਾਉਣੀ ਕਿਤੇ। ਬਾਕੀ ਆਪਣਾ ਕੰਮ ਨਿਬੜ ਜਾਣਾ। ਮਾਈ ਦੁਬਾਰੇ ਹਥਿਆਰ ਚੱਕਣਾ ਹੀ ਪੈ ਗਿਆ।
ਚੱਕਣੇ ਪੈਣੇ ਤੇ ਦੁਬਾਰਾ ਕੰਮ ਆ ਗਿਆ।
ਹੈਂ?
ਚੱਕਣੇ ਪੈਣੇ ਤੇ।
ਹੁਣ ਆਏ ਆ ਮਾਈ ਵੀ ਖਾਸ ਬੰਦਿਆਂ ਦਾ ਕੰਮ ਆ ਗਿਆ ਤਾਂ ਯਾਰ। ਚੱਲ ਮਿਲਦੇ ਆ ਬਾਈ ਹੁਣ ਮਾਈ ਤੁਹਾਨੂੰ ਕੱਲ੍ਹ ਨੂੰ ਅਗਲੇ ਬਲੌਗ 'ਚ, ਹਨਾ? ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ, ਮਾਈ ਵੱਲੋਂ ਵੀ, ਮੇਰੇ ਵੱਲੋਂ ਜੀ। ਆਹ ਦੇਖੋ ਜੀ, ਗਾਇਆਂ ਦਾ ਫਾਰਮ ਪਾਇਆ ਵਾ ਬਾਈ ਨੇ, ਖੇੜੀ ਦਾ ਬਾਈ। ਚਲੋ ਬਾਈ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਕੱਲ੍ਹ ਨੂੰ। ਸੱਜਣ ਮਿਲਿਆ ਨਾਨਕ।